ਅੱਛਾ, ਮੈਂ ਡਾਕਟਰ ਜਤਿੰਦਰ ਮਲਹੋਤਰਾ, ਸਾਡੇ ਨਾਲ ਡਾਕਟਰ ਸ਼ੁਬੇਗ ਸਿੰਘ ਬੱਲ ਬੈਠੇ ਹੈ, ਮੈਡਮ ਬੈਠੇ ਹੈ, ਨਿਊਰੋਲੋਜਿਸਟ ਬੈਠੇ ਹੈ, ਆਰਥੋਪੀਡਿਸ਼ਨ ਬੈਠੇ ਹੈ, ਡਾਕਟਰ ਵਿਨੋਦ ਸਾਡੇ ਕਾਰਡੀਓਲੋਜਿਸਟ ਹੈ। ਅੰਮ੍ਰਿਤਸਰ ਤੇ ਬਟਾਲਾ ਸ਼ੁਰੂ ਤੋਂ ਹੀ ਇਕੱਠੇ ਹੈ, ਹਮੇਸ਼ਾ ਹੀ ਇਕੱਠੇ ਹੈ, because ਇੰਨਾ ਘੱਟ ਡਿਸਟੈਂਸ ਹੈ ਕਿ ਅਸੀਂ ਇਮੀਡੀਏਟਲੀ ਅਸੀਂ ਪਹੁੰਚ ਜਾਂਦੇ ਹਾਂ। ਪਰ ਇਹੀ ਡਿਸਟੈਂਸ ਜਦੋਂ ਪੇਸ਼ੈਂਟ ਕਵਰ ਕਰਦਾ ਸੀ, ਇਨ ਕ੍ਰਿਟੀਕਲੀ ਇਲ ਸਟੇਜ, ਉਹ ਪੇਸ਼ੈਂਟ ਉੱਥੇ ਪਹੁੰਚਣਾ ਔਖਾ ਲੱਗਦਾ ਸੀ। ਇਸ ਕਰਕੇ ਅਸੀਂ ਡਿਸਾਈਡ ਕੀਤਾ ਐਜ਼ ਕਾਰਪੋਰੇਟ ਹਸਪੀਟਲ ਕਿ ਅਸੀਂ ਪੇਸ਼ੈਂਟ ਦਾ ਪਹੁੰਚਣਾ ਔਖਾ ਹੈ ਤੇ ਅਸੀਂ ਇੱਥੇ ਪਹੁੰਚ ਜਾਈਏ। ਅਸੀਂ ਬਟਾਲੇ 'ਚ ਆ ਕੇ, ਸਾਡੇ ਲਈ 40 ਕਿਲੋਮੀਟਰ ਬਹੁਤ ਜ਼ਿਆਦਾ ਨਹੀਂ ਹੈ, ਤੇ ਇਸ ਕਰਕੇ ਅਸੀਂ ਬਟਾਲੇ 'ਚ ਆ ਕੇ ਅਸੀਂ ਆਪਣਾ ਸੈਟਅਪ ਸਟਾਰਟ ਕੀਤਾ ਔਰ ਸੈਟਅਪ ਬਿਲਕੁਲ ਸੇਮ ਟੂ ਸੇਮ ਹੋਏਗਾ, ਜਿਹਦੇ 'ਚ cardiac, neuro, ortho, trauma, poisoning, ਹਰ ਚੀਜ਼, ਨਿਊਰੋਲੋਜੀ, ਨਿਊਰੋ ਸਰਜਰੀ, ਹਰ ਚੀਜ਼। ਮੈਂ ਕੋਈ ਕਲੈਕਸ਼ਨ ਸੈਂਟਰ ਸਾਡਾ ਕਾਰਪੋਰੇਟ ਦਾ ਨਹੀਂ ਹੈ। ਸਾਡਾ ਇਹ ਸੈਂਟਰ ਪਰਮਾਨੈਂਟ, ਮਤਲਬ ਓਰੀਜਨਲ ਆਪਣੇ ਆਪ 'ਚ ਇੱਕ ਵੱਖਰਾ ਸੈਂਟਰ ਹੈ, ਜਿਹੜਾ ਕਿ ਹਰ ਚੀਜ਼, ਇੱਥੇ ਨਿਊਰੋ ਸਰਜਰੀ ਵੀ ਹੋਏਗੀ, ਇੱਥੇ ਯੂਰੋਲੋਜੀ ਵੀ ਹੋਏਗੀ, ਇੱਥੇ ਨੈਫਰੋਲੋਜੀ ਵੀ ਹੋਏਗੀ। ਅਸੀਂ ਡਾਇਲਿਸਿਸ ਦੀਆਂ ਮਸ਼ੀਨਾਂ ਵੀ ਲਗਾਤੀਆਂ। ਡਾਇਲਿਸਿਸ ਕਰਾਉਣ ਲਈ ਬੜੀ ਵਾਰੀ ਪੇਸ਼ੈਂਟਸ ਨੂੰ ਅੰਮ੍ਰਿਤਸਰ ਭੱਜਣਾ ਪੈਂਦਾ ਸੀ ਔਰ ਬਹੁਤ ਵਾਰੀ ਸਾਨੂੰ ਇਹ ਪ੍ਰੋਬਲਮ ਆਉਂਦੀ ਸੀ ਕਿ ਪੇਸ਼ੈਂਟ ਜਿਸ ਤਰ੍ਹਾਂ ਕਿਸੇ ਘਰ ਦੇ ਨੇ ਗਲਤੀ ਨਾਲ ਡਿਪਰੈਸ਼ਨ 'ਚ ਆ ਕੇ ਜਾਂ ਸ਼ਰਾਬ ਦੇ ਨਸ਼ੇ 'ਚ ਆ ਕੇ ਕਿਸੇ ਨੇ ਕੋਈ ਪੋਇਜ਼ਨ ਖਾ ਲਈ, ਜਦੋਂ ਤੱਕ ਅੰਮ੍ਰਿਤਸਰ ਪਹੁੰਚਦਾ ਸੀ, ਉਹਦਾ ਜੋੜ ਜਿਹੜਾ ਹੈ ਪੋਇਜ਼ਨ ਦਾ ਸਾਡੇ ਨਰਵ ਨਾਲ, ਸਾਰੀ ਚੀਜ਼ਾਂ ਨਾਲ, ਬ੍ਰੇਨ ਨਾਲ ਪੱਕਾ ਹੋ ਜਾਂਦਾ ਸੀ ਔਰ ਸਾਨੂੰ ਸਮਟਾਈਮਸ ਬਚਾਉਣ ਲਈ ਮੁਸ਼ਕਲ ਆਉਂਦੀ ਸੀ ਜਾਂ ਬੜੇ ਸਾਰੇ ਦਿਨ ਲੱਗਦੇ ਸੀ ਉਹਨੂੰ ਕੱਢਣ ਲਈ। ਹੁਣ ਅਸੀਂ ਪਿਛਲੇ 2-3 ਮਹੀਨਿਆਂ 'ਚ ਮੇਰੇ ਖਿਆਲ ਕਈ ਪੋਇਜ਼ਨਿੰਗ ਆਈਆਂ, ਜਿਨ੍ਹਾਂ ਨੂੰ ਅਸੀਂ ਈਵਨ ਵਿਦਆਊਟ ਵੈਂਟੀਲੇਟਰ ਜਾਂ ਵਿਦਆਊਟ ਹੀ ਕੱਢ ਲਿਆ, because patient ਬਹੁਤ ਜਲਦੀ ਪਹੁੰਚ ਗਿਆ ਔਰ ਬਹੁਤ ਜਲਦੀ ਟਰੀਟਮੈਂਟ ਸਟਾਰਟ ਹੋ ਗਿਆ ਔਰ ਇੰਨੀ ਜਲਦੀ ਟਰੀਟਮੈਂਟ ਸਟਾਰਟ ਹੋ ਗਿਆ ਕਿ ਉਹਨੂੰ ਬਹੁਤ ਜ਼ਿਆਦਾ ਵੈਂਟੀਲੇਟਰ ਜਾਂ ਇੰਨੀਆਂ ਚੀਜ਼ਾਂ, ਦਵਾਈਆਂ ਦੀ ਲੋੜ ਨਹੀਂ ਪਈ ਤੇ ਪੇਸ਼ੈਂਟ ਖੁਸ਼ ਘਰ ਗਿਆ। ਲੇਕਿਨ ਉਹੀ ਪੇਸ਼ੈਂਟ ਜਦੋਂ ਅੰਮ੍ਰਿਤਸਰ ਆਉਂਦਾ ਸੀ, ਉਹ ਪੇਸ਼ੈਂਟ ਨੂੰ ਅੰਮ੍ਰਿਤਸਰ ਆਉਣ ਲੱਗਿਆ ਜਦੋਂ ਟਾਈਮ ਲੱਗਦਾ ਹੈ, ਉਹ ਪੋਇਜ਼ਨ ਇਰਰਿਵਰਸੀਬਲ ਸਮਟਾਈਮਸ ਅਟੈਚ ਹੋ ਜਾਂਦੀ ਹੈ ਤੇ ਇਹ ਪ੍ਰੋਬਲਮ ਆਉਂਦੀ ਹੈ। ਸੇਮ ਪ੍ਰੋਬਲਮ ਕਾਰਡੀਅਕ 'ਚ ਹੈਗੀਆਂ ਸੀ। ਕਾਰਡੀਅਕ ਦਾ ਹਾਰਟ ਅਟੈਕ ਬਟਾਲੇ 'ਚ ਹੋਇਆ ਜਾਂ ਆਸ-ਪਾਸ ਹੋਇਆ, ਉਹਨੂੰ ਅੰਮ੍ਰਿਤਸਰ ਆਉਂਦਿਆਂ ਆਉਂਦਿਆਂ ਬਹੁਤ ਸਾਰਾ ਮਸਲ ਡੈਮੇਜ ਹੋ ਜਾਂਦਾ ਹੈ ਔਰ ਉਹ ਮਸਲ ਡੈਮੇਜ ਹੋਣ ਤੋਂ ਬਾਅਦ ਕਾਰਡੀਓਲੋਜਿਸਟ ਨੂੰ ਅਸੀਂ ਪੇਸ਼ੈਂਟ ਵੀ ਦੇ ਲੈਂਦੇ ਹਾਂ, ਪਰ ਉਹ ਪੇਸ਼ੈਂਟ ਦਾ ਬਲੱਡ ਪ੍ਰੈਸ਼ਰ ਇੰਨਾ ਘੱਟ ਜਾਂਦਾ ਹੈ, ਕਾਰਡੀਓਜੈਨਿਕ ਸ਼ੌਕ ਚਲਾ ਜਾਂਦਾ ਹੈ, ਬੜੀਆਂ ਸਾਰੀਆਂ ਪ੍ਰੋਬਲਮ ਆਉਂਦੀਆਂ। ਜਦੋਂ ਤੱਕ ਪਹੁੰਚਦਾ ਸਾਡੇ ਕੋਲ, ਅਸੀਂ ਉਨੀ ਦੇਰ ਤੱਕ ਉਹ ਟਰੀਟਮੈਂਟ ਨਹੀਂ ਦੇ ਪਾਉਂਦੇ, ਉਹ ਫੈਸਿਲਿਟੀ ਨਹੀਂ ਦੇ ਪਾਉਂਦੇ ਜਿਹੜੀ ਸਾਡੇ ਕੋਲ ਉੱਥੇ ਸਾਰੀ ਅਵੇਲੇਬਲ ਹੈ। ਉਹੀ ਫੈਸਿਲਿਟੀਜ਼ ਦਾ ਰੈਪਲੀਕਾ, ਉਹਦਾ ਮਿਰਰ ਇਮੇਜ ਅਸੀਂ ਇੱਥੇ ਬਟਾਲੇ ਦੇਣਾ ਹੈ, ਤਾਂ ਕਿ ਇੱਥੇ ਵੀ ਉਹੀ ਫੈਸਿਲਿਟੀ ਮਿਲੇ ਜਿਹੜੀ ਅਸੀਂ ਅੰਮ੍ਰਿਤਸਰ ਪੇਸ਼ੈਂਟਸ ਨੂੰ ਦੇ ਰਹੇ ਹਾਂ। ਔਰ ਹਰ ਤਰ੍ਹਾਂ ਦੀ ਬਿਮਾਰੀ, ਜਿੱਦਾਂ ਨਿਊਰੋਲੋਜੀ ਹੈ, ਫਿਟ ਪੈ ਗਿਆ, ਹਰ ਫਿਟ ਨਾਲ ਬ੍ਰੇਨ ਥੋੜ੍ਹਾ ਜਿਹਾ ਡੈਮੇਜ ਹੁੰਦਾ ਹੈ, ਕੁਛ part of the brain damage ਹੁੰਦਾ ਹੈ। ਜਦੋਂ ਇੱਥੋਂ ਫਿਟ ਪੈਣੇ ਸ਼ੁਰੂ ਹੋਏ ਔਰ ਅੰਮ੍ਰਿਤਸਰ ਤੱਕ ਫਿਟ ਫਿਟ ਦਾ ਮਤਲਬ ਦੌਰੇ। ਦੌਰੇ ਪੈਣੇ ਸ਼ੁਰੂ ਹੋਏ, ਅੰਮ੍ਰਿਤਸਰ ਤੱਕ ਦੌਰੇ ਪੈਂਦੇ ਰਹੇ ਤਾਂ ਬਹੁਤ ਸਾਰਾ ਬ੍ਰੇਨ ਡੈਮੇਜ ਹੋ ਗਿਆ। ਜਦੋਂ ਇੰਨਾ ਸਾਰਾ ਬ੍ਰੇਨ ਡੈਮੇਜ ਹੋ ਗਿਆ ਤਾਂ ਉਸ ਤੋਂ ਬਾਅਦ ਸਮ ਟਾਈਮ ਸਰਵਾਈਵਲ ਔਰ ਉਹ ਰਿਵਾਈਵਲ ਆਫ the brain, ਜਿਹੜਾ ਬ੍ਰੇਨ ਇੱਕ ਵਾਰੀ ਡੈਮੇਜ ਹੋ ਜਾਂਦਾ, ਦੁਬਾਰਾ ਜਿੰਦਾ ਨਹੀਂ ਹੋ ਸਕਦਾ। ਤੇ ਇਸ ਕਰਕੇ ਸਾਨੂੰ ਕਾਫੀ ਪ੍ਰੋਬਲਮ ਆਉਂਦੀਆਂ ਸੀ। ਉਹ ਪ੍ਰੋਬਲਮ ਪੇਸ਼ੈਂਟ ਨੂੰ ਆਉਂਦੀਆਂ ਸੀ, ਲੇਕਿਨ ਫੀਲ ਅਸੀਂ ਵੀ ਉਨਾ ਹੀ ਕਰਦੇ ਸੀ। ਔਰ ਜਦੋਂ ਇਹ ਪ੍ਰੋਬਲਮ ਘਟ ਜਾਣੀ ਹੈ, ਖਤਮ ਤੇ ਨਹੀਂ ਹੋਣੀਆਂ, ਲੇਕਿਨ ਡੈਫੀਨੇਟਲੀ ਇਹ ਪ੍ਰੋਬਲਮ ਘਟਣਗੀਆਂ। ਬਟਾਲੇ ਸ਼ਹਿਰ ਨੂੰ ਬਹੁਤ ਸਾਲਾਂ ਤੋਂ, ਕਈ ਦਸ਼ਕਾਂ ਤੋਂ ਲੋੜ ਸੀ ਇਸ ਤਰ੍ਹਾਂ ਦੇ ਸੈਂਟਰ ਦੀ, ਜਿੱਥੇ ਇਹ ਸਾਰੀਆਂ ਫੈਸਿਲਿਟੀਜ਼ ਅਵੇਲੇਬਲ ਹੋਣ। ਕੁਲੈਕਸ਼ਨ ਸੈਂਟਰ ਬਹੁਤ ਸਾਰੇ ਹੈਗੇ ਆ, ਕੁਲੈਕਸ਼ਨ ਸੈਂਟਰ ਦੀ ਗੱਲ ਨਹੀਂ ਕਰ ਰਿਹਾ। ਕੁਲੈਕਸ਼ਨ ਸੈਂਟਰ ਮੈਂ ਇਸ ਕਰਕੇ ਵਾਰੀ-ਵਾਰੀ ਕਹਿ ਰਿਹਾ, ਜਿਹਦੇ 'ਚ ਫੈਸਿਲਿਟੀ ਕੋਈ ਨਾ ਹੋਵੇ, ਸਿਰਫ ਇਹੀ ਹੋਏ ਕਿ ਪੇਸ਼ੈਂਟ ਆਇਆ, ਐਂਬੂਲੈਂਸ ਪਾਇਆ ਤੇ ਅੰਮ੍ਰਿਤਸਰ ਆਪਣੇ ਹਸਪੀਟਲ ਲੈ ਗਏ, that is collection centre. ਪਰ ਅਸੀਂ ਟਰੀਟਮੈਂਟ ਸੈਂਟਰ ਬਣਾਇਆ ਹੈ ਕਿ ਇੱਥੇ ਹੀ ਪੇਸ਼ੈਂਟ ਟਰੀਟ ਹੋਣਗੇ ਔਰ ਇੱਥੇ ਹੀ ਪੇਸ਼ੈਂਟ ਇੱਥੋਂ ਹੀ ਘਰ ਚਲੇ ਜਾਣਗੇ। ਅੰਮ੍ਰਿਤਸਰ ਜਾਣ ਦੀ ਲੋੜ ਬਹੁਤ ਘੱਟ ਪਏਗੀ ਜਾਂ 1-2% ਪੇਸ਼ੈਂਟਸ ਨੂੰ ਪਏਗੀ। ਹਰ ਇੱਕ ਬੰਦਾ ਹੁੰਦਾ ਹੈ, ਲੇਕਿਨ ਉਹਦੇ ਪਿੱਛੇ 10-15 ਜਿਹੜੇ ਉਹਦੇ ਫੈਮਿਲੀ ਮੈਂਬਰਸ ਹੁੰਦੇ, ਬੱਚੇ, ਮਾਂ ਪਿਓ, ਬਜ਼ੁਰਗ ਸਾਰੇ, ਉਹਨਾਂ ਲਈ ਬਹੁਤ ਵੱਡੀ ਮੁਸ਼ਕਲ ਬਣ ਜਾਂਦੀ ਸੀ ਕਿ ਉਹਨਾਂ ਨੂੰ ਖਾਣਾ ਦੇਣ ਆਉਣਾ, ਬੜਾ ਕੁਝ ਕਰਨਾ, ਆਉਣਾ ਜਾਣਾ, ਦੇਖਣ ਆਉਣਾ। ਪੇਸ਼ੈਂਟ ਕਹਿੰਦਾ ਸੀ, ਤੁਹਾਡੇ ਇੱਥੇ ਤੇ ਫ੍ਰੀ 'ਚ ਇਲਾਜ ਹੋ ਗਿਆ। ਫ੍ਰੀ ਦਾ ਮਤਲਬ ਹੈ ਕੋਈ ਉਹਦੇ ਕੋਲ ਇੰਸ਼ੋਰੈਂਸ ਕਾਰਡ ਹੈ ਜਾਂ ਆਰਮੀ ਦਾ ਕਾਰਡ ਹੈ ਜਾਂ ਕੋਈ ਆਯੁਸ਼ਮਾਨ ਕਾਰਡ ਹੈ, ਲੇਕਿਨ ਸਾਡੇ ਉੱਪਰ ਹੀ 10, 20, 30 ਹਜ਼ਾਰ ਰੁਪਇਆ ਲੱਗ ਗਿਆ ਆਉਣਾ ਜਾਣਾ ਤੇ ਖੇਚਲ ਸਾਨੂੰ ਇਹ ਵੱਖਰੀ ਪਈ। ਤੇ ਇਹੀ ਅਗਰ ਬਟਾਲੇ 'ਚ ਹੋਵੇ ਤੇ ਸਾਨੂੰ ਉਹ ਪ੍ਰੋਬਲਮ ਨਹੀਂ ਆਉਣਗੀਆਂ, ਸਾਡੇ ਉੱਪਰਲੇ ਪੈਸੇ ਵੀ ਬਚ ਜਾਣਗੇ। ਔਰ ਇਹੀ ਚੀਜ਼ ਲੈ ਕੇ ਅਸੀਂ ਬਟਾਲੇ ਆਏ। ਰੈਪਲੀਕਾ ਜਾਂ ਮਿਰਰ ਇਮੇਜ ਅਸੀਂ ਤੁਹਾਨੂੰ ਦਿਆਂਗੇ ਔਰ ਅੱਗੇ 2-4 ਮਹੀਨਿਆਂ 'ਚ ਤੁਹਾਨੂੰ ਪਤਾ ਲੱਗ ਜਾਏਗਾ। ਦੇਖੋ, ਇੱਥੇ ਖਰਚੇ ਵੀ ਘੱਟ ਹੈ, ਅੰਮ੍ਰਿਤਸਰ ਕੰਪੈਰੀਟਿਵਲੀ ਖਰਚੇ ਜ਼ਿਆਦਾ ਹੈ, because ਇਹ ਸਾਡਾ ਇੱਕ ਸੈਟੇਲਾਈਟ ਸੈਂਟਰ ਹੈ। ਇਸ ਕਰਕੇ ਉੱਥੇ ਦੇ ਜਿਹੜੇ ਕੰਸਲਟੈਂਟਸ ਹੈ, ਉਹ ਇੱਥੇ ਅਸੀਂ ਨਾਲ ਸ਼ੇਅਰ ਕਰ ਲੈਣੇ ਹੈ। ਉਹਦੇ ਨਾਲ ਸਾਡੇ ਵੀ ਖਰਚੇ ਇੱਥੇ ਘਟਣੇ ਹੈ। ਜੇ ਸਾਡੇ ਖਰਚੇ ਘਟਣੇ ਆ ਤਾਂ ਅਸੀਂ ਪੇਸ਼ੈਂਟ ਕੋਲੋਂ ਵੀ ਘੱਟ ਲੈਣੇ ਹੈ। ਜਿਸ ਤਰ੍ਹਾਂ ਕੋਈ ਇੱਕ ਆਪਰੇਸ਼ਨ ਲੈ ਲਓ, ਜਿੱਦਾਂ ਅੰਮ੍ਰਿਤਸਰ ਅਸੀਂ ਉਹਦਾ 50,000 ਰੁਪਏ ਲੈਂਦੇ ਹਾਂ, ਅਸੀਂ ਤੇ ਪਹਿਲੀ 25 ਜਾਂ 27 ਜਾਂ 25,000, 20,000, 30,000 ਲੈਂਦੇ ਹਾਂ। 20-25 ਹਜ਼ਾਰ ਸਿੱਧਾ ਹੀ ਤੁਹਾਨੂੰ ਛੋਟ ਹੋ ਜਾਂਦੀ ਹੈ। ਉਹੀ ਸਰਜਨ ਉੱਥੇ ਆਪਰੇਸ਼ਨ ਕਰਦੇ, ਉਹੀ ਸਰਜਨ ਇੱਥੇ ਆਪਰੇਸ਼ਨ ਕਰਦੇ। ਸਾਰੀਆਂ ਇੱਥੇ ਵੀ ਮਾਡੂਲਰ ਆਪਰੇਸ਼ਨ ਥੀਏਟਰ ਹੈ, ਉੱਥੇ ਵੀ ਮਾਡੂਲਰ ਆਪਰੇਸ਼ਨ ਥੀਏਟਰ ਹੈ। ਮੈਨੂੰ ਨਹੀਂ ਲੱਗਦਾ ਕੋਈ ਫਰਕ, ਐਕਸੈਪਟ ਕਿ ਬਟਾਲਾ ਤੇ ਅੰਮ੍ਰਿਤਸਰ ਹੈ, ਹੋਰ ਕੋਈ ਫਰਕ ਨਹੀਂ ਅਸੀਂ ਕੱਢਾਂਗੇ ਜਾਂ ਹੋਰ ਕੋਈ ਫਰਕ ਨਹੀਂ ਰਹਿਣ ਦਿਆਂਗੇ ਜੀ। ਫੈਸਿਲਿਟੀ ਸਾਰੀਆਂ। ਦੇਖੋ, ਟਾਈਮ ਤੇ ਦੇਣਾ ਹੀ ਪੈਣਾ। ਮੈਂ ਫਿਰ ਤੁਹਾਨੂੰ ਵਾਰੀ-ਵਾਰੀ ਕਹਿ ਰਿਹਾ, ਟਾਈਮ ਦੇਣਾ ਹੀ ਪੈਣਾ। ਟਾਈਮ ਪ੍ਰੈਸ ਨੂੰ ਵੀ ਦੇਣਾ ਹੀ ਪੈਂਦਾ। ਜਦੋਂ ਪ੍ਰੈਸ ਵਾਲਿਆਂ ਨੂੰ ਬੁਲਾਉਂਦੇ ਹਾਂ, ਇਹ ਪ੍ਰੈਸ ਨੂੰ ਵੀ ਦੇਣਾ ਹੀ ਪੈਂਦਾ ਹੈ, ਡਾਕਟਰਸ ਨੂੰ ਵੀ ਦੇਣਾ ਪੈਂਦਾ, ਸਪੈਸ਼ਲੀ ਸਪੈਸ਼ਲਿਸਟ ਨੂੰ ਔਰ ਸੁਪਰ ਸਪੈਸ਼ਲਿਸਟ ਨੂੰ। ਸਾਰੇ ਇੰਡੀਆ 'ਚ ਸੁਪਰ ਸਪੈਸ਼ਲਿਸਟ, ਇਸ ਤਰ੍ਹਾਂ ਸਾਡੀ ਕੋਈ ਗੱਲ ਕਰ ਲਈਏ, ਜਿੱਦਾਂ ਹੈਪੇਟੋਲੋਜਿਸਟ ਹੈ, ਸਾਰੇ ਇੰਡੀਆ 'ਚ 10 ਹੈਪੇਟੋਲੋਜਿਸਟ ਹੈਗੇ। ਅਗਰ ਉਹ ਪੂਰਾ ਇੰਡੀਆ ਤੇ ਕਵਰ ਨਹੀਂ ਕਰ ਸਕਦੇ 10 ਦੇ 10, ਤੇ ਉਹਨਾਂ ਨੂੰ ਟਾਈਮ ਦੇਣਾ ਹੀ ਪਏਗਾ ਕਿ ਮੈਂ ਨਾਰਥ ਇੰਡੀਆ 'ਚ ਇੱਕ ਵਾਰੀ ਜਾਣਾ ਹੈ, ਮੈਂ ਸਾਊਥ ਇੰਡੀਆ 'ਚ ਇੱਕ ਵਾਰੀ ਜਾਣਾ ਹੈ, ਮੈਂ ਉੱਥੇ ਇੱਕ ਵਾਰੀ ਜਾਣਾ ਹੈ। ਇਸ ਤਰ੍ਹਾਂ ਹੀ ਅਸੀਂ ਵੀ ਟਾਈਮ ਦਿਆਂਗੇ। ਹੁਣ ਅਸੀਂ ਦਿੱਤਾ ਹੈ, ਸਾਡੇ ਕੋਲ ਇੱਥੇ ਡਾਕਟਰ ਸਰਬਜੀਤ ਹੈਗੇ ਆ। ਹੁਣ ਜਿਸ ਤਰ੍ਹਾਂ ਵੀਰ, ਸ਼ੁੱਕਰ, ਸ਼ਨੀਵਾਰ ਇਹ ਪਠਾਨਕੋਟ ਹੁੰਦੇ ਆ, ਸੋਮ, ਮੰਗਲ, ਬੁੱਧ ਇੱਥੇ ਬਟਾਲੇ ਹੋਣਗੇ।
ਤੋ 3 ਦਿਨ ਦਾ ਟਾਈਮ ਔਰ ਪੇਸ਼ੈਂਟ ਨੂੰ ਵੀ ਇਹ ਚੀਜ਼ ਦੀ ਫੈਸਿਲਿਟੀ ਹੈ। ਜੇ ਕੋਈ ਐਮਰਜੈਂਸੀ ਹੈ ਤੇ ਫਿਰ ਤਾਂ ਐਡਮਿਟ ਹੋ ਜਾਓ, ਫਿਰ ਤੇ ਸਾਡੇ ਕੋਲ ਦੂਸਰਾ ਨਿਊਰੋਲੋਜਿਸਟ ਅੰਮ੍ਰਿਤਸਰ ਵਾਲਾ ਹੈਗਾ, ਅਸੀਂ ਉਸੇ ਵੇਲੇ ਆ ਵੀ ਜਾਏਗਾ ਇੱਥੇ, ਸਭ ਕੁਝ ਹੋਏਗਾ। ਲੇਕਿਨ 7 ਡੇਜ਼ ਪੋਸੀਬਲ ਨਹੀਂ ਹੈਗਾ ਕਿਸੇ ਵੀ ਸੁਪਰ ਸਪੈਸ਼ਲਿਸਟ ਵਾਸਤੇ। 3 ਜਾਂ 4 ਦਿਨ ਹਫਤੇ 'ਚ ਇੰਨੀ ਫੈਸਿਲਿਟੀ ਵੀ ਬਹੁਤ ਵੱਡੀ ਫੈਸਿਲਿਟੀ ਹੈ। ਦੇਖੋ, ਸਭ ਤੋਂ ਪਹਿਲੇ ਤਾਂ ਆਯੁਸ਼ਮਾਨ ਕਾਰਡ ਦੀ ਗੱਲ ਕਰੀਏ ਕਿ ਜੇ ਆਯੁਸ਼ਮਾਨ ਕਾਰਡ ਸਾਡੇ ਇੱਥੇ ਅਵੇਲੇਬਲ ਹੈ, ਚੱਲਦਾ ਹੈ, ਤੇ ਅਸੀਂ ਆਯੁਸ਼ਮਾਨ ਕਾਰਡ ਦੇ ਅੰਡਰ ਉਹਦਾ ਟ੍ਰੀਟਮੈਂਟ ਕਰਾਂਗੇ, ਉਹ ਐਜ਼ ਗੁੱਡ ਐਜ਼ ਫ੍ਰੀ ਹੁੰਦਾ ਹੈ। ਵਨ ਸੈਕਿੰਡ, ECHS ਦਾ ਕਾਰਡ ਹੈ, ਆਰਮੀ ਦਾ ਕਾਰਡ ਹੈ, ਜੇ ਉਹ ਸਾਡੇ ਕੋਲ ਫੈਸਿਲਿਟੀ ਹੋਈ ਤਾਂ ਉਸ ਫੈਸਿਲਿਟੀ ਵੀ ਤੁਹਾਨੂੰ ਫ੍ਰੀ ਆਫ ਕਾਸਟ ਮਿਲੇਗੀ। ਬਾਕੀ ਰਹੇ ਕੈਸ਼, ਇੰਸ਼ੋਰੈਂਸ ਕਰਾਈ ਹੈ, ਫਿਰ ਵੀ ਫ੍ਰੀ ਆਫ ਕਾਸਟ ਹੋਣਾ ਹੈ। ਚੌਥਾ ਤਬਕਾ ਹੈਗਾ ਜਿਹੜਾ ਕੈਸ਼ ਦਾ ਪੇਸ਼ੈਂਟ ਹੈ। ਕੈਸ਼ ਦੇ ਪੇਸ਼ੈਂਟ ਦਾ ਇਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਅੰਮ੍ਰਿਤਸਰ ਤੇ ਬਟਾਲੇ ਦੇ ਵਿੱਚ ਕਰੀਬ ਕਰੀਬ 40% ਦਾ ਫਰਕ ਹੈ। 100 ਰੁਪਏ ਜਿੱਥੇ ਪੇਸ਼ੈਂਟ ਦਾ ਅੰਮ੍ਰਿਤਸਰ ਲੱਗਣਾ ਹੈ, ਇੱਥੇ 60 ਰੁਪਏ ਦੇ ਪਹਿਲੇ ਹੀ ਲੱਗ ਜਾਣੇ ਹੈ, because ਸਾਡੇ ਇੱਥੇ ਫੈਸਿਲਿਟੀਜ਼ ਉਨੀਆਂ ਦੇ ਕੇ 60 ਰੁਪਏ ਲੱਗਣੇ ਹੈ, 40% ਦਾ ਡਿਸਕਾਊਂਟ ਪਹਿਲੇ ਹੋ ਗਿਆ। ਤੇ ਜਿਹੜਾ ਗਰੀਬ ਪੇਸ਼ੈਂਟ ਹੈ, ਉਹ ਆਯੁਸ਼ਮਾਨ ਕਾਰਡ ਹੈ ਲੇਕਿਨ ਉਹ ਬਿਮਾਰੀ 'ਚ ਨਹੀਂ ਚੱਲਦਾ, ਕਿਸੇ ਨੂੰ ਟੀਬੀ ਹੈ ਜਾਂ ਕਿਸੇ ਨੂੰ ਪਿੱਤੇ ਦੀ ਪੱਥਰੀ ਹੈ ਜਾਂ ਇਹੋ ਜਿਹੀ ਬਿਮਾਰੀਆਂ 'ਚ ਆਯੁਸ਼ਮਾਨ ਕਾਰਡ ਨਹੀਂ ਚੱਲਦਾ, ਉਹਦੇ 'ਚ ਅਸੀਂ ਹੋਰ 10 ਤੋਂ 15% ਛੋਟ ਰੱਖੀ ਹੋਈ ਹੈ। ਜਿਹੜਾ ਕਾਰਡ ਦਿਖਾਏਗਾ, ਉਹਨੂੰ 10 ਤੋਂ 15% ਛੋਟ ਹੋਰ ਦਿਆਂਗੇ। ਡਾਇਲਿਸਿਸ ਸਾਡੇ ਕੋਲ ਇੱਥੇ ਮਸ਼ੀਨ ਲੱਗ ਗਈ ਹੈ ਬਟਾਲਾ ਵਾਸਤੇ, ਅਸੀਂ ਡਾਇਲਿਸਿਸ 24x7 ਕਰਾਂਗੇ ਔਰ ਰਾਦਰ ਸ਼ੁਰੂ ਹੋ ਗਏ ਹੈ। ਸੈਕਿੰਡ ਚੀਜ਼ ਜਿਹੜੀ ਹੈਗੀ ਹੈ ਵੈਂਟੀਲੇਟਰ। ਵੈਂਟੀਲੇਟਰ ਸਾਡੇ ਕੋਲ ਚਾਰ ਮਸ਼ੀਨਾਂ, because ਸਾਡੇ ਕੋਲ ਉੱਥੇ 20, 25, 30 ਮਸ਼ੀਨਾਂ, ਕੋਈ ਐਂਡ ਨਹੀਂ ਹੈਗਾ ਅੰਮ੍ਰਿਤਸਰ। ਅਸੀਂ ਜਿੰਨੀਆਂ ਮਰਜ਼ੀ ਇੱਥੇ ਭੇਜ ਦਈਏ। ਜਦੋਂ ਸਾਨੂੰ ਲੱਗੇਗਾ ਕਿ ਚਾਰ ਦੀਆਂ ਤਿੰਨ ਯੂਜ਼ ਹੋਣੀਆਂ ਸ਼ੁਰੂ ਹੋ ਗਈਆਂ, ਤਾਂ ਅਸੀਂ ਚਾਰ ਹੋਰ ਭੇਜ ਦਿਆਂਗੇ। ਫਿਲਹਾਲ ਅਸੀਂ ਚਾਰ ਮਸ਼ੀਨਾਂ ਇੱਥੇ ਭੇਜਤੀਆਂ ਤਾਂ ਕਿ ਉਹ ਯੂਟੀਲਾਈਜ਼ ਹੋਣ। ਡਾਇਲਿਸਿਸ ਵਾਲੇ ਆਯੁਸ਼ਮਾਨ ਕਾਰਡ ਦੇ ਅੰਦਰ ਫ੍ਰੀ ਆਫ ਕਾਸਟ ਹੋਏਗਾ।